ਹਾਏ ਮੇਰਾ ਹਾਏ ਹਾਏ, ਦੇਖਾਂ ਕੁਛ ਕਰਿਆ ਕਿ ਨਾ, ਇੱਕ ਭੁੱਕੀ ਹੀ ਖਾਈ ਜਾਂਦਾ ਗਾ। ਆਹ ਦੇਖ ਲੈ ਕਿਵੇਂ ਭਾਂਡੇ ਖੰਡਾਏ ਨੇ ਕੰਜਰ ਨੇ, ਸ਼ਰਮ ਹੀ ਨਹੀਂ ਮੰਨਦਾ ਮਾੜੀ ਮੋਟੀ। ਚਾਹ ਪੀ ਲਊ, ਭੁੱਕੀ ਖਾ ਲਊ, ਹੋਰ ਕੋਈ ਕੰਮ ਨਹੀਂ ਇਹਦੇ ਕੋਲੇ, ਵਿਹਲੜ ਕੋਲੇ। ਹਾਏ ਹਾਏ, ਘਰ ਦਾ ਜਲੂਸ ਕੱਢ ਰੱਖਿਆ ਗਾ। ਮਈਆਂ ਨੇ ਉਹ ਤੜਾਈ ਜਾਂਦੀਆਂ ਨੇ, ਨਾ ਕੱਖ ਨਾ ਪੱਠਾ। ਦੇਖਾਂ ਸੋਹਣੀਆਂ ਨੂੰ ਫੋਨ ਕਰਾਂ, ਜੇ ਆਊਗੀ। ਪਹਿਲਾਂ ਤਾਂ ਨਾ ਨੁੱਕਰ ਜੀ ਕਰੂਗੀ, ਚੱਲ ਵਡਿਆਈ ਹੁਣ ਤਾਂ ਆਖੇ ਲੱਗ ਹੀ ਜਾਂਦੀ ਹੈ। ਹੈਲੋ।
ਹਾਂਜੀ ਦੀਦੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਆ ਸੋਹਣੀਆ?
ਵਧੀਆ, ਐ ਢਿੱਲੀ ਜੀ ਬੋਲੀ ਜਾਂਦੀ ਆ।
ਉਸ ਨਾ ਮੈਨੂੰ ਤਾਂ ਕਿੰਨੇ ਦਿਨ ਹੋ ਗਏ ਬੁਖਾਰ ਚੜ੍ਹਦੇ ਨੂੰ, ਆ ਚਿਕਨ ਗੁਨੀਆ ਜਿਹਾ ਹੋਇਆ ਪਿਆ ਗਾ।
ਸੱਚੀ ਤੂੰ ਨਾ ਕਦੇ ਠੀਕ ਹੋਈ।
ਕੀ ਕਰਾਂ, ਕਹਿੰਦੀ ਤੂੰ ਨਾ ਠੀਕ ਹੋਈ, ਮੇਰੇ ਕੋਈ ਸਾਰੇ ਆ।
ਦਵਾਈ ਦਵਾਈ ਖਾਣੀ ਸੀ।
ਦਵਾਈ ਲਿਆਂਦੀ ਆ, ਕਾਹਨੂੰ ਆਰਾਮ ਆਉਂਦਾ ਗਾ ਦਵਾਈ ਨਾਲ, ਇਹ ਤਾਂ ਆਪੇ ਹਟੂਗਾ।
ਚੱਲ ਸਾਡੇ ਕੋਲੇ ਆ ਜਾ, ਇੱਥੇ ਦਵਾ ਦਿੰਦੇ ਵਧੀਆ ਦਵਾਈ।
ਹਾਂ, ਮੈਂ ਤੈਨੂੰ ਐਂ ਕਹਿੰਦੀ ਆ ਵੀ ਤੂੰ ਆ ਜਾ।
ਮੈਂ
ਹੋਰ।
ਮੈਂ ਕਾਲਜ ਜਾ ਰਹੀ ਹਾਂ।
ਕਾਲਜ ਤਾਂ ਜਾ ਰਹੀ ਆ, ਫਿਰ ਮੇਰੀ ਛੋਟੀ ਭੈਣ ਨਹੀਂ ਹੈਗੀ?
ਕੱਲ ਨੂੰ ਆ ਜਾਊਂਗੀ, ਅੱਜ ਨਹੀਂ।
ਕੱਲ ਨਹੀਂ, ਅੱਜ ਹੀ ਆ ਜਾ। ਦੇਖੀ ਘਰ ਦਾ ਜਲੂਸ ਨਿਕਲਿਆ ਪਿਆ, ਮੇਰੀ ਭੈਣ ਬਣ ਕੇ ਆਏ ਨਾ ਕਰ।
ਅੱਛਾ, ਕੰਮ ਵਾਲੀ ਲਾ ਲਾ।
ਇਹ ਕੰਮ ਵਾਲੀ ਕਿੱਥੇ ਲਾਣਾ, ਕੰਜਰ ਠਰਕੀ ਹੈਗਾ। ਹਾਂ।
ਮੈਂ ਤਾਂ ਹੁਣ ਧਨੌਲੇ ਸੀ ਅੜੀਏ, ਬੱਸ ਚੜ ਗਈ ਸੀ।
ਕੁਛ ਨਹੀਂ ਹੁੰਦਾ, ਤੂੰ ਲੰਘਣਾ ਤਾਂ ਇੱਥੋਂ ਨੂੰ ਹੀ ਆ।
ਹਾਂ।
ਫਿਰ ਬਸ ਇੱਥੇ ਉੱਤਰ ਜੀ।
ਚੱਲ ਮੰਮੀ ਨੂੰ ਫੋਨ ਕਰਦੀ ਚੰਗਾ।
ਕੋਈ ਨਾ, ਮੰਮੀ ਕੁਛ ਨਹੀਂ ਕਹਿੰਦੀ ਹੈਗੀ, ਮੈਂ ਆਪੇ ਕਰ ਲੂੰ ਮੰਮੀ ਨਾਲ ਗੱਲ।
ਚੱਲ ਠੀਕ ਆ।
ਆ ਜਾ ਚੰਗਾ।
ਉੱਤਰ ਜਾਨੀ ਆ।
ਚੰਗਾ।
ਚੰਗਾ।
ਲੈ ਲੱਗ ਹੀ ਗਈ ਆਖੇ, ਐਂ ਤਾਂ ਮੇਰੀ ਭੈਣ ਬਾਹਲੀ ਸਿਆਣੀ ਆਗੀ, ਆਖੇ ਲੱਗ ਹੀ ਜਾਂਦੀ ਆ। ਚੱਲ ਜਿੰਨਾ ਚਿਰ ਕੁਮਾਰੀ ਆ ਉਨਾ ਚਿਰ ਸੱਦ ਲੈਨੀ ਆ, ਉਦੋਂ ਬਾਅਦ ਕਿਹਨੇ ਭੇਜਣਾ। ਆਏ ਵੇ ਰੱਬਾ।
ਚੱਲ ਕਰਾਂ ਮਨਾ ਭੈਣ ਚੋਦਾ ਮਸਾਂ ਲਿਆਂਦੇ ਨੇ ਦੋ ਕਾਰਡ ਮੰਗ ਕੇ ਕਿਸੇ ਦੇ, ਭੈਣ ਦੇ ਖਸਮ ਦੀ ਦੇਖ ਬਣਾ ਲਵੇ। ਆ ਸਾਲਾ ਫੋਕੇ ਦੀ ਪੱਦ ਆਈ ਜਾਂਦੇ ਨੇ, ਮਾਲ ਖਾਦੇ ਬਿਨਾਂ ਫੋਕੇ ਜੇ ਨਾਲ ਪੱਦ ਆਈ ਜਾਂਦੇ ਨੇ ਦੇ ਖਸਮਾਂ ਦੇ ਨੇ। ਉਹਨੇ ਵੀ ਮਸਾਂ ਹੀ ਦਿੱਤੀ ਆ ਸੁੰਘ ਕੇ ਜੇ। ਚੱਲ ਕੋਈ ਨਾ, ਤੇਰਾ ਮਸਲਾ ਹੱਲ ਕਰਤਾ। ਅੱਜ ਜਾ ਉਹਦੇ ਪਿੱਛੇ ਯਾਰ, ਐਂ ਤਾਂ ਨਹੀਂ ਸਰਨਾ, ਐਂ ਤਾਂ ਨਹੀਂ ਸਰਨਾ, ਐਂ ਕਿਵੇਂ ਸਰੂ? ਤੇ ਖਸਮਾਂ ਘਰ ਵੱਢ ਵੱਢ ਖਾਣ ਨੂੰ ਆਉਂਦਾ ਬਿਨਾਂ ਖਾਧੀ। ਫੋਕੇ ਜੀ ਪੱਦ ਆਈ ਜਾਂਦੇ ਨੇ, ਫੋਕੇ ਜੇ ਪੱਦਨ ਆਈ ਜਾਂਦੇ ਨੇ। ਹੁਣ ਬਣੂ ਸਰੀਰ ਕਰਾਂ ਮਾਰ ਲੱਭ ਕੇ ਦੋ ਕਾਰਡ। ਇੱਥੇ ਕਾਰਡ ਪਿਆ ਤੀ, ਆ ਪਿਆ।
ਦੇਖਦੀ ਤਾਂ ਨਹੀਂ, ਉਹਨੂੰ ਤਾਂ ਕੀ ਪਤਾ ਲੱਗਦਾ ਪਈ ਆ ਤਾਂ। ਤੂੰ ਖਾ ਕੇ ਪਰਾਂ ਕਰ, ਤੂੰ ਅੱਡ ਭੈਣ ਚੋ ਆਲੇ ਦੁਆਲੇ ਜਿਹੇ ਝੱਕੀ ਜਾਂਦਾ। ਮਾਲ ਦਾ ਤੇਜ਼ ਰੱਖਦਾ ਹਾਂ, ਮੋਟਾ ਵਾਲਾ ਚੱਬ ਕੇ ਲੰਘਾਉਣਾ ਪੈ। ਚੱਲ ਜਿਹੋ ਜਿਹਾ ਮਰਜ਼ੀ ਦੀ ਖਾ ਕੇ ਤੂੰ ਆਪਦਾ ਡੰਗਾ ਸਾਰ, ਉਦੋਂ ਬਾਅਦ ਉਹਨੂੰ ਲੱਭ ਕਰਮੇ ਮੈਂ ਦੱਸੀ ਨੂੰ ਮਾਲ ਲਈਏ ਉਹਨੂੰ। ਦੇਖਿਆ ਤਾਂ ਨਹੀਂ। ਹੁਣ ਮੈਂ ਚਾਹ ਲਿਆਵਾਂ ਚੱਕ ਕੇ ਪੁੱਛ ਕੇ ਜੀ, ਚਾਹ ਲਿਆਵਾਂ ਮੈਂ, ਚਾਹ ਲਿਆ ਚੱਕ ਕੇ ਪੀ ਕੇ ਚਾਹ ਹੋ ਕੇ ਖੜਦਾ ਫੇਰ ਆਉਂਦੇ ਹਾਂ। ਦੇਖ ਤਾਂ ਨਹੀਂ ਸਹੀ ਲੈ ਭੈਣ ਦੇ ਖਸਮ ਦੀ ਸੂਈ ਹੋਈ ਗਿੱਦੜੀ ਵਾਂਗੂ ਪੈ ਜੂ ਮਗਰ ਜੇ ਪਤਾ ਲੱਗ ਗਿਆ।
ਤੇਰੀ ਸਾਰਾ ਦਿਨ ਚਾਹ ਹੀ ਨਹੀਂ ਠੀਕ ਆਉਂਦੀ ਹੈਗੀ, ਕੰਮ ਵੀ ਕਰ ਲਿਆ ਕਰ ਕੋਈ।
ਇਹ ਤੜਕੇ ਦੀ ਹੁਣ ਚੱਕੀ ਆ, ਸਾਰਾ ਦਿਨ ਕਿੱਥੇ ਹੋ ਗਿਆ? ਇਹ ਤਾਂ ਮੈਨੂੰ ਲੱਗਦੀ ਵੀ ਖਾਲੀ ਆ।
ਪੀ ਪੀ ਕੇ ਭਾਂਡੇ ਰੋੜੀ ਜਾਂਦਾ ਨਾ, ਮਾਂਜ ਲਿਆ ਕਰ, ਫੂਕ ਲਿਆ ਕਰ।
ਤੂੰ ਮਾਂਜਲਾ ਜਾਂ ਸਾਰੀ ਪੀ ਗਈ, ਇਹ 'ਚ ਤਾਂ ਹੈ ਨਹੀਂ ਭੋਰਾ ਵੀ।
ਮੈਂ ਮੈਂ ਕਿਹੜੇ ਵੇਲੇ ਪੀ ਗਈ? ਸਾਰਾ ਦਿਨ ਤੂੰ ਪਤੀਲਾ ਨਹੀਂ ਲਾਉਂਦਾ ਚੁੱਲ੍ਹੇ ਤੋਂ।
ਹੋਰ ਕੌਣ ਪੀ ਗਿਆ ਉਰੇ? ਹੋਰ ਕੌਣ ਪੀ ਗਿਆ ਉਰੋਂ?
ਠੀਕ ਹੈ,
ਆ ਘੁੱਟ ਛੱਡੀ ਐ।
ਗੱਲ ਸੁਣ ਲੈ ਮੇਰੀ, ਆ ਘੁੱਟ ਝੁਲਸ ਕੇ ਨਾ ਸੋਨੀਆ ਆਉਣ ਵਾਲੀ ਆ, ਪੰਦਰਾਂ ਕੁ ਮਿੰਟਾਂ ਤੱਕ ਆ ਜਾਊ, ਉਹਨੂੰ ਜਾ ਕੇ ਅੱਡੇ ਤੋਂ ਲਿਆ।
ਹਾਂ, ਛੋਟੂ ਨੂੰ ਭੇਜ ਦੇ, ਮੇਰੇ ਤੋਂ ਨੀ ਜਾਇਆ ਜਾਂਦਾ।
ਕਿਉਂ ਤੇਰੇ ਗਿੱਟੇ ਟੁੱਟੇ ਆ?
ਇਹਦਾ ਔਖਾ ਬਾਈ, ਆਪਾਂ ਦਾ ਸਰੀਰ ਬਣਿਆ ਨਹੀਂ ਹਜੇ।
ਤੇਰਾ ਸਰੀਰ ਨਹੀਂ ਬਣਦਾ, ਸਾਰਾ ਘਰ ਖਾ ਗਿਆ, ਹਜੇ ਤੇਰਾ ਸਰੀਰ ਨਹੀਂ ਬਣਿਆ ਹੈਗਾ।
ਕੀ ਖਾ ਗਿਆ?
ਕਿੱਲੋ ਨਾ ਤੇਰੇ ਕੋਲ ਪੰਜ ਦਿਨ ਨਹੀਂ ਕੱਟਦੀ ਹੈਗੀ, ਤੈਨੂੰ ਮੈਂ ਦੱਸਾਂ।
ਮੈਂ ਕੀ ਕਰਾਂ, ਉਹਦੀ ਨੀ ਹੁਣ ਵਧੀਆ ਮਾਲ ਹੀ ਨਹੀਂ ਵਧੀਆ ਹੁੰਦਾ।
ਮਾਲ ਨਹੀਂ ਵਧੀਆ, ਕਿਉਂ ਨਰਮਾ ਗੁੱਟਦਾਗਾ, ਸਰਦਾ ਨਹੀਂ ਹੈਗਾ।
ਵੀ ਤੂੰ ਕੀ ਜਾਣੇ, ਇਹ ਜਿਹਨੂੰ ਰੋਗ ਲੱਗੇ ਤਾਂ ਉਸੇ ਨੂੰ ਪਤਾ ਹੁੰਦਾ ਇਹ ਗੱਲਾਂ ਦਾ।
ਰੋਗ ਲੱਗ ਗਿਆ ਇਹਨੂੰ, ਕਾਹਦਾ ਰੋਗ ਲੱਗ ਗਿਆ ਤੈਨੂੰ?
ਹਾਂ, ਐ ਨਹੀਂ ਛੱਡੀ ਜੁੰਡੀ ਜਾਂਦੀ ਹੁੰਦੀ, ਇਹ ਤਾਂ ਹੱਡਾਂ ਦੇ ਨਾਲ ਹੀ ਜਾਊ ਹੁਣ।
ਕੰਮ ਨਹੀਂ ਕਰਨਾ, ਧੰਦਾ ਨਹੀਂ ਕਰਨਾ। ਇੱਕ ਉਹ ਆ ਵਿਹਲੜਾ, ਉਹ ਨਹੀਂ ਉੱਠਦਾ ਸਾਰਾ ਦਿਨ, ਕਿੱਥੋਂ ਰੋਡਾ ਲੱਗਿਆ ਮੈਨੂੰ ਕੰਮ ਚੋਰ।
ਚੱਲ ਤੂੰ ਨਾ ਪੀਣ ਦੇਈ ਘੁੱਟ ਚਾਹ ਦੀ, ਜਦੋਂ ਚਾਹ ਨੂੰ ਚੱਕ ਲੈ ਉਹਦੀ ਬੁੜ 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 ਬੋਲੀ ਜਾਊ ਬੋਲੀ ਜਾਊ।
ਮੈਂ ਤਾਂ ਆਪ ਹੀ ਬੋਲਦੀ ਆ। ਤੁਹਾਡੇ ਘਰੇ ਨਾ ਕੁੱਤਾ ਵੀ ਨਹੀਂ ਵੜਦਾ ਹੈਗਾ, ਆ ਦੇਖ ਲਓ ਕੀ ਹਾਲ ਹੋਇਆ ਪਿਆ ਹੈਗਾ।
ਨਾ ਬੜੇ ਵਧੀਆ ਸਮਕਾ ਰਾਖੀ ਨਹੀਂ ਰੱਖਣੀ ਪੈਂਦੀ। ਕੁੱਤਾ ਵੜੂ ਕਿੱਥੋਂ ਬਾਹਰ ਚ ਤਾਂ ਤੂੰ ਬੈਠੀ ਰਹਿੰਦੀ ਹੈ ਸਾਰਾ ਦਿਨ।
ਦੇ ਆ ਦੇਖ ਲੈ, ਸ਼ਰਮ ਮੰਨ ਲਾ, ਆ ਪੀ ਪੀ ਕੇ ਰੋੜੀ ਜਾਂਦਾ ਗਾ।
ਚੱਕ ਦੇ, ਤੈਨੂੰ ਕੀ ਲੱਗਿਆ ਹੁੰਦਾ?
ਨਾ ਤੇਰੇ ਹੱਥ ਟੁੱਟੇ ਨੇਗੇ, ਮੈਂ ਚੱਕਦਾ।
ਮੈਂ ਖੇਤ ਦੇ ਕੰਮ ਕਰਾਂ ਹੁਣ, ਮੈਂ ਹਜੇ ਡੰਗਰਾਂ ਨੂੰ ਉਹ ਲੈ ਕੇ ਆਉਣਾ ਜਾ ਕੇ ਚਾਰ ਪੱਟ ਕੇ।
ਉਹ ਤੇਰੀਆਂ ਮਾਵਾਂ ਦੇਖ ਲੈ ਕਿਵੇਂ ਕਿੱਲੇ ਤੜਾਈ ਜਾਂਦੀਆਂ ਨੇ।
ਉਹ ਮੈਂ ਤਾਂ ਹੁਣ ਖੇਤੋਂ ਲਿਆ ਕੇ ਦੇ ਨਾ, ਘਰੇ ਤਾਂ ਪਾ ਸਕਦੀ ਆ।
ਮੈਂ ਅੱਗੇ ਪਾਉਂਦੀ ਰਹੀ ਆ, ਕੀ ਹੋ ਗਿਆ ਦੋ ਦਿਨ ਨਹੀਂ ਪਾਏ?
ਹਾਂ,
ਉਹਨੂੰ ਕਹੇ ਦੇ, ਉਹ ਪਾ ਦੂਗਾ, ਵਿਹਲਾ ਹੀ ਪਿਆ ਉਹ ਘਰੇ।
ਜੇ ਤੂੰ ਆਖੇ ਲੱਗਦਾ ਹੋਇਆ ਉਹ ਲੱਗ ਜੂਗਾ। ਜਾਂ ਮਰ ਜਾ, ਭੈੜੀ ਜਿਹੀ ਸ਼ਕਲ ਨਾ ਦਿਖਾਇਆ ਕਰ ਮੈਨੂੰ।
ਭੈਣਾ ਇਹੋ ਜਿਹੀ ਵਧੀਆ ਚਾਹ ਬਣਾਈ ਦੀ, ਸਾਰੀ ਪੀ ਗਈ ਭੈਣ ਨੀ ਬੈਠੀ ਬੈਠੀ।
ਵੀ ਮੈਂ ਤਾਂ ਪੀਤੀ ਨਹੀਂ। ਹਾਂ, ਪਤਾ ਨਹੀਂ ਆਥਣ ਨੂੰ ਪੰਜ ਬੋਤਲਾਂ ਪੀ ਜਾਨਾ ਗਾ।
ਹੋਰ ਕੌਣ ਪੀ ਗਿਆ? ਪੀ ਜਾਂਦਾ ਬੋਤਲਾਂ। ਚੱਲ।
ਚੰਨੀ, ਚੰਨੀ, ਮੇਰੀ ਜਾਨ ਸਿਆਪਾ। ਕਿੱਥੋਂ ਕੰਜਰ ਮੇਰੇ ਕਰਮਾਂ 'ਚ ਧਰਿਆ ਪਿਆ ਸੀ ਅਮਲੀ, ਸਾਰੇ ਇੱਕੋ ਜਿਹੇ ਨੇਗੇ। ਹਾਏ ਹਾਏ, ਦੱਸ ਕਿਵੇਂ ਪਿਆ ਗਾ ਕੰਜਰ, ਜਮੇ ਨੀ ਸ਼ਰਮ ਮੰਨਦੇ ਚੌਰੇ, ਕਿੱਥੋਂ ਮੇਰੇ ਕਰਮਾਂ 'ਚ ਧਰੇ ਪਏ ਸੀ। ਬੇ ਚੰਨੀ, ਬੇ ਚੰਨੀ,
ਹੂੰ।
ਬੇ ਕੀ ਊਂ ਲਾਈ ਆ, ਉੱਠ ਖੜਿਆ ਕਰੋ ਭਾਈ ਟਾਈਮ ਸਿਰ।
ਬੈਠ ਦੇ ਵੀ।
ਨਾ ਰਾਤ ਕਿਹੜਾ ਤੂੰ ਪਾਣੀ ਲਾਉਂਦਾ ਸੀ ਵੀ ਪਿਆ ਰਹਿਣ ਦੇ।
ਨੀਂਦ ਆਈ ਪਈ ਪੈ ਜਾਣ ਦੇ ਹੁਣ।
ਨੀਂਦ ਆਈ ਪਈ ਆ।
ਹਾਂ,
ਟਾਈਮ ਦੇਖ ਲੈ, ਬਾਰਾਂ ਵੱਜਣ ਵਾਲੇ ਨੇਗੇ।
ਕਿੱਥੇ ਬਾਰਾਂ ਵੱਜ ਕੇ ਹੋਈ? ਤੂੰ ਤਾਂ ਬੜ ਬੜ ਕਰੀ ਜਾਂਦੀ ਰਹਿੰਦੀ ਆ ਤੋਂ ਬਾਕੀ। ਬਹਿ ਜਾ ਤੂੰ ਆਪਦਾ ਜਾ ਕੇ।
ਵੇ ਬੱਸ ਅੱਡੇ ਜਾਣਾ ਸੀ, ਲੈ ਕੇ ਆਉਣਾ ਸੀ ਕਿਸੇ ਨੂੰ।
ਇਹਨੂੰ ਲੈ ਕੇ ਆਉਣਾ ਸੀ।
ਜੇ ਉੱਠੇਗਾ ਫੇਰ ਹੀ ਆ।
ਹੂੰ, ਮੈਨੂੰ ਕੋਈ ਉੱਠਿਆ ਜਾਂਦਾ।
ਵੇ ਮੇਰੀ ਭੈਣ ਨੂੰ ਲੈ ਕੇ ਆਉਣਾਗਾ।
ਹੈਂ?
ਸੋਨੀਆ ਨੂੰ।
ਕਿਹਨੂੰ?
ਸੋਨੀਆ ਨੂੰ ਲੈ ਕੇ ਆਉਣਾ।
ਅੱਛਾ, ਕਿੱਥੇ ਆ ਉਹ?
ਵੇ ਅੱਡੇ ਤੇ ਆ, ਹੋਰ ਕਿੱਥੇ ਆ?
ਇ- ਇੱਥੇ ਘਰੇ ਲਿਆਉਣਾ?
ਹਾਂ।
ਲਿਆਉਣਾ ਮੈਂ, ਲਿਆਉਣਾ ਲਿਆਉਣਾ।
ਛੇਤੀ ਵਗ ਜਾ, ਉੱਥੇ ਜਵਾਕੜੀ ਖੜੀ ਰਹੂਗੀ।
ਚੰਗਾ, ਵਗ ਜਾਨਾ। ਹਾਂ, ਕਹੀ ਦਿੱਤਾ ਜਦੋਂ ਵਗ ਜੂ।
ਊਂ ਜਮਾਂ ਨਹੀਂ ਉੱਠਦੇ ਹੈਗੇ।
ਫਿਰ ਮੈਂ ਤਾਂ ਕਹੀ ਇੰਨੀ ਆ ਤਾਂ ਲਿਆ ਲਿਆ, ਹੁਣ ਲੈ ਕੇ ਤਾਂ ਆਉਣੀ ਆ ਫਿਰ।
ਲਿਆ ਲਿਆ। ਹਾਂ ਲੈ ਆ ਜਾ, ਮੈਂ ਕਦੋਂ ਆਖਿਆਗਾ?
ਹੂੰ।
ਅੱਜ ਕੱਲ੍ਹ ਟਾਈਮ ਨਹੀਂ ਹੈਗਾ।
ਲਿਆਉਣਾ।
ਹਾਂ, ਉੱਥੇ ਅੱਡੇ ਤੇ ਖੜੀ ਉਹ ਲੋਕ ਦੇਖਦੇ ਹੋਣਗੇ ਵੀ ਪਤਾ ਨਹੀਂ ਕਿਹਦੇ ਜਾਣਾ, ਕੌਣ ਆ ਗਈ।
ਅਰੇ ਪਲੱਸ ਜਾਇਆ ਇਹ ਛੇਤੀ ਦੇਣੇ।
ਦੇਖ ਪਲੇਗ ਦੇ ਜਾਣੇ ਨੂੰ ਕੀ, ਮੈਨੂੰ ਲੱਗਦਾ ਨਾ ਇਹਨੂੰ ਜ਼ੋਰ ਪਿਆ ਵਿਆ ਹੋਊਗਾ ਹੁਣ ਤਾਂ ਭੱਜਿਆ ਗਾ, ਊਂ ਕਾਹਨੂੰ ਭੱਜਦਾ ਗਾ। ਉਹ ਮੂਹਰੇ ਤੇਰਾ ਪਤੰਦਰ ਬੈਠਾ ਗਾ, ਦਊਗਾ ਤੈਨੂੰ ਵਾਰੀ।
ਪਹਿਲਾਂ ਪਲੱਸ ਕਰ ਲਈਏ, ਫਿਰ ਲਿਆਉਣੇ ਆ।
ਆਹ ਕਿਹੜਾ ਬੜਿਆ ਬੈਠਾ ਹੈ?
ਕਿਹੜਾ ਹੈ?
ਉਹ ਨਿਕਲ ਜਾ, ਕੌਣ ਹੈ?
ਉਹ ਖੜ ਜਾ।
ਉਹ ਯਾਰ ਮੇਰੇ ਜ਼ੋਰ ਪਿਆ ਖੜਾ ਹੈ।
ਤੇਰੇ ਦੋ ਰੁਪਿਆ ਕਿਹੜਾ, ਮੈਂ ਭੈਣਾ ਬੈਠਾ ਤੇਰੇ ਨੂੰ ਪਹਿਲਾਂ।
ਬੈਠਾ ਯਾਰ, ਤੜਕੇ ਦੇ ਉੱਥੇ ਬਾਹਰ ਬੂਰ ਵਗ ਜਿਆ ਕਰ ਖੇਤ ਕਣੀ।
ਤੂੰ ਉੱਠ ਖੜਿਆ ਕਰ ਟਾਈਮ ਨਾਲ।
ਉਹ ਮੈਂ ਤਾਂ ਰਾਤ ਕਵੇਲਾ ਹੋ ਗਿਆ ਉੱਥੇ ਮਹਿਫਲ 'ਚ ਯਾਰ, ਤੂੰ ਹੀ ਬ- ਬਾਈ ਬਣ ਕੇ ਉੱਠ ਯਾਰ।
ਗੁੱਛਾ ਮੰਨ ਗਿੱਲਾ ਮੰਨ ਬਾਈ, ਮੈਨੂੰ ਤਾਂ ਟਾਈਮ ਲੱਗੂ।
ਓਏ ਕੀ ਕਰੀਏ, ਉੱਧਰ ਵੀ ਜਾਣਾ ਹੈ, ਹੁਣ ਉੱਧਰ ਵੀ ਜਾਣਾ।
ਐ ਨਾ ਮਾਂਗਰੀ ਆ ਬੜਿਆ ਦੱਸ ਵੀ ਬੰਦੇ ਨੂੰ ਬੈਠ ਤਾਂ ਲੈਣ ਦੋ ਚੈਨ ਨਾਲ। ਹੋਰ ਤਾਂ ਨਹੀਂ ਤੁਸੀਂ ਚੈਨ ਨਾ ਕਰਨ ਦਿੰਦੇ ਕੁਛ, ਆਹ ਤਾਂ ਕਰ ਲੈਣ ਦੋ।
ਉਹ ਬਾਈ ਬਣ ਕੇ ਕਿੰਨਾ ਕੁ ਟਾਈਮ ਲਾਏਗਾ ਯਾਰ ਵੱਡਿਆ?
ਦੇਖਾ ਸਮਾਨ ਨੇ ਹੱਗਣਾ ਵੀ ਦੁੱਬਰ ਕਰ ਰਿਹਾ ਪਿਆ।
ਉਹ ਬਾਈ ਕਿੰਨਾ ਕੁ ਟਾਈਮ ਲਾਏਗਾ ਵੱਡਿਆ?
ਆਈ ਨਹੀਂ ਹਜੇ, ਆਉਂਦੀ ਨਹੀਂ ਯਾਰ, ਮੈਂ ਤਾਂ ਬਥੇਰਾ ਜ਼ੋਰ ਲਾਈ ਜਾਂਦਾ।
ਯਾਰ ਸਾਲਾ ਰੇਲ ਗੱਡੀ ਆਉਣ ਨੂੰ।
ਉਹ ਰੇਲ ਗੱਡੀ ਕਾਹਨੂੰ ਆ?
ਬਾਈ ਬਣ ਕੇ ਉੱਠ ਛੇਤੀ ਦੇਣੇ, ਬਾ- ਬਾਅਦ ਚ ਬਾਈ ਜੀ ਮੈਂ ਉੱਥੇ ਅੱਡੇ ਤੇ ਜਾਣਾ ਯਾਰ, ਸੋਨੀਆ ਨੂੰ ਲੈਣਾ।
ਹੁਣ ਮੈਂ ਤੇਰੇ ਪਿੱਛੇ ਅੰਦਰਾਂ ਨਾ ਕੱਢ ਲਾ ਆਪਣੀਆਂ, ਬਥੇਰਾ ਜ਼ੋਰ ਲਾਈ ਜਾਂਦਾ, ਮੈਂ ਤਾਂ ਪੱਡ ਪੱਬਾਂ ਤੇ ਹੋਇਆ ਬੈਠਾ।
ਓਏ ਰੱਬਾ ਕੀ ਕਰਾਂ। ਅੜੀ ਮੈਂ ਇਧਰੋਂ ਰੋੜਾ ਛੱਡੂ ਨਹੀਂ, ਉੱਠ ਖੜਾ ਆਪਦਾ। ਐਂ ਦਾ ਉਦੋਂ ਦਾ ਭੁੱਕੀ ਖਾਈ ਜਾਊਗਾ, ਹੁਣ ਆਵੇ ਕਿਵੇਂ? ਹਾਂ
ਇਹਦਾ ਸਾਲਾ ਲੈ ਤੂੰ ਮਰ ਜਾ, ਮੈਂ ਤਾਂ ਕੰਮ ਵਿਚਾਲੇ ਰਖਾਤਾ ਤੈਂ।
ਨਿਕਲ ਯਾਰ ਸਿੱਧਣੇ, ਚੱਲ ਆਪਦਾ।
ਦੇਖਾ ਹਾਂ ਦੇ ਦਾ ਟਾਈਮ ਨਾਲ ਉੱਠ ਖੜਿਆ ਕਰ, ਟਾਈਮ ਨਾਲ ਨਾ ਮਰ ਜਾ ਕਰ, ਉੱਠ ਖੜਿਆ ਕਰ।
ਹਾਂ ਉਹ ਕੁੜੀ ਨੂੰ ਲੈਣ ਜਾਣਾ ਫੇਰ ਆਖੇਗਾ
ਕੁੜੀ ਨੂੰ ਲੈਣ ਜਾਣਾ ਦੇਖਾ ਸਮਾਂ ਦੇ ਨੇ, ਹੱਗਣਾ ਵੀ ਦੋਬਰ ਕਰਿਆ ਪਿਆ ਕੁੜੀ ਦੇ ਖਾਸਮਾਂ ਦੇ ਨੇ। ਚੱਲ ਮੈਂ ਤਾਂ ਫੇਰ ਦੇਖ ਲੂੰ ਝੱਟ, ਤੂੰ ਜਾਇਆ ਪਹਿਲਾਂ, ਜਿਆਦੇ ਔਖਾ ਹੈ। ਚੱਲ ਮਨਾ ਹੁਣ ਖੇਤ ਚੱਲੀਏ।
ਯਾਰ ਸਾਲਾ ਗੰਦ ਪਾ ਜਾਂਦਾ ਅੰਦਰ ਵੀ।
ਪਹਿਲਾਂ ਕੱਖਾਂ 'ਚ ਨਾ ਮਾਰਦੀ ਹੱਥ ਮਾੜਾ ਜਿਹਾ।
ਹਾਂ ਇਹ ਸਾਨੂੰ ਹੱਗਣਾ ਵੀ ਨਹੀਂ ਆਉਂਦਾ।
ਕਿਵੇਂ ਬੇੜਾ ਬੈਠੇ ਵਾਲੇ ਲੜਦੇ ਹੈਗੇ। ਹੋਰ ਤਾਂ ਗੱਲਾਂ ਦੀ ਗੱਲਾਂ ਮੈਂ ਮਰ ਜਾ, ਹੱਥ ਤਾਂ ਧੋ ਲੈਂਦਾ,
ਉਹ- ਉੱਤੇ ਨੇ ਹੱਥ ਤਾਂ
ਰੁੜ ਜਾਣਾ ਉਹ ਵੀ ਖਾ- ਖਾਊਗਾ। ਇਹ ਤਾਂ ਚੀਜ਼ ਵੀ ਨਾ ਕੋਈ ਲੈ ਕੇ ਖਾਵੇ, ਮਰ ਜਾਣੇ ਦੇ।
ਚਾਲ ਬਣੀ ਜਾਵੇ।
ਉਹ ਤੇਰੀ ਭੈਣ ਤੋਂ ਤਾਂ ਕੰਮ ਹੀ ਨਹੀਂ ਹੁੰਦੇ। ਹੋਰ ਮੈਂ ਉਹ ਵੱਡਾ ਵੀ ਨਹੀਂ ਗਿਆ, ਮੈਂ ਆਖਿਆ ਮੈਂ ਹੀ ਲਿਆਉਣਾ ਗਾ ਫਿਰ ਮੈਂ ਤਾਂ।
ਪਹਿਲਾਂ ਕਿਹੜਾ ਕਰਦੀ ਸੀਗੀ ਜਿਹੜਾ ਇੱਥੇ ਆ ਕੇ ਕਰੂਗੀ? ਬੋਝ ਬਣੀ ਬੈਠੀ ਆ ਤਾਂ ਮੇਰੇ ਸਿਰ ਦਾ।
ਲੈ ਭਾਬੀ, ਲਿਆਤੀ ਤੇਰੀ ਭੈਣ। ਹਾਂ, ਇਹ ਤਾਂ ਭੈਣ ਕੰਮ ਹੀ ਨਹੀਂ ਕਰਦੀ ਇਹ ਤਾਂ।
ਮੈਂ ਲਿਆਉਣੂ ਹੀ ਸੀ।
ਹਾਂ, ਮੈਂ ਲਿਆਉਣਾ ਪਾਣੀ ਪੂਣੀ।
ਅਜੇ ਆ ਕੇ ਕਿਉਂ ਫਿਰਦਾ?
ਇਹ ਤਾਂ ਅੱਕੇ ਹੀ ਰਹਿੰਦਾ। ਲੈ ਤੂੰ ਤਾਂ ਇਹਦੇ ਉਸ ਚ ਮੈਨੂੰ ਭੁੱਲ ਗਈ ਹੈਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਕਿਵੇਂ ਆ?
ਵਧੀਆ, ਠੀਕ ਆ। ਨਾ ਤੈਨੂੰ ਕੀ ਹੋਇਆਗਾ? ਤੀਜੇ ਕੁ ਦਿਨ ਮੈਨੂੰ ਬੁਲਾ ਲੈਣੀ ਹੈਗੀ। ਤੂੰ ਜਮਾਂ ਠੀਕ ਹੁੰਨੀ ਆ ਕਿ ਨਹੀਂ ਹੁੰਦੀ?
ਮੈਨੂੰ ਤਾਂ ਆਹ ਚੀਕਣ ਗੁਣੀਆਂ ਹੋਇਆ ਪਿਆ ਗਾ। ਕਾਹਨੂੰ ਆਰਾਮ ਆਉਂਦਾ, ਲੱਤਾਂ ਬਾਹਾਂ ਵਾਲੀਆਂ ਦੁਖਦੀਆਂ ਨੇਗੀਆਂ, ਸਾਹ ਨਹੀਂ ਆਉਂਦਾ ਹੈਗਾ, ਖੰਘ ਹੋਈ ਪਈ ਆ, ਬੁਰਾ ਹਾਲ।
ਅੱਗ ਲਾਣੀ ਨਵੀਂ ਬਿਮਾਰੀ ਛੇੜ ਲੈਂਦੀ ਹੈਗੀ। ਨਹੀਂ ਸਾ।
ਆਏ ਹਾਏ, ਤੇਰੀ ਇਹੀ ਗੱਲ ਨਹੀਂ ਜਾਂਦੀ ਹੈਗੀ, ਸਾਰਾ ਦਿਨ ਚੌੜ ਕਰਦੀ ਰਹਿੰਦੀ ਆਂਗੀ। ਕੋਈ ਟਾਈਮ ਦੇਖ ਲਿਆ ਕਰ।
ਟਾਈਮ ਤਾਂ ਕਿੰਨਾ ਹੋ ਗਿਆ?
ਸਾਰਾ ਦਿਨ ਨਾ ਹਾਸੀ ਮਜ਼ਾਕ ਨਾ ਕਰਿਆ ਕਰ, ਕਿਸੇ ਟਾਈਮ ਸੀਰੀਅਸ ਵੀ ਹੋ ਜਾਇਆ ਕਰ।
ਮੈਨੂੰ ਨਾ ਗੁੱਸਾ ਨਾ ਚੜਾ, ਮੇਰੀ ਪੜ੍ਹਾਈ ਚੱਲੀ ਜਾਂਦੀ, ਐਗਜ਼ਾਮਸ ਆਉਣ ਵਾਲੇ ਆ, ਮੈਂ ਕੀ ਕਰੂੰਗੀ ਦੱਸ? ਦੂਜੇ ਕੁ ਦਿਨ ਬੁਲਾ ਲੈਣੀ ਹੈਗੀ।
ਪੜ੍ਹ ਕੇ ਕਿਹੜਾ ਤੂੰ ਮੈਡਮ ਲੱਗ ਜਾਏਂਗੀ? ਅੱਜ ਤੇ ਮੇਰੇ ਵਾਂਗੂ ਹੀ ਭਾਂਡੇ ਮਾਂਜਣੇ ਆ।
ਤੇਰੀਆਂ ਨਾ ਆਹੀ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਮੈਨੂੰ।
ਹਾਂ। ਮੈਂ ਹਾਂ, ਮੈਂ ਕਿਹੜੀ ਲੱਗ ਗਈ?
ਜੇ ਲੱਗ ਗਈ ਫੇਰ?
ਆਏ ਦੱਸੀ ਮੈਨੂੰ, ਆ ਗੋਹਾ ਸਿੱਟ ਲਾ, ਭਾਂਡੇ ਮਾਂਜ ਲਾ।
ਤੇ ਤੂੰ ਪੜ੍ਹੀ ਨਹੀਂ, ਮੈਂ ਤਾਂ ਪੜ੍ਹ ਰਹੀ ਆ ਨਾ।
ਕੀ ਹੋ ਗਿਆ ਜੇ ਤੂੰ ਮੈਥੋਂ ਬ- ਗਾਹਾਂ ਬਾਰਾਂ ਤਾਂ ਮੈਂ ਵੀ ਪੜ੍ਹੀ ਆ।
ਹਮ, ਉਹ ਵੀ ਇੱਕ ਦਿਨ ਸਕੂਲ ਜਾਣਾ, ਦਸ ਦਿਨ ਜਾਣਾ ਹੀ ਨਹੀਂ।
ਹਾਂ। ਕੋਈ ਨਾ, ਮੇਰਾ ਵੀ ਟਾਈਮ ਪਾਸ ਹੋਈ ਜਾਂਦਾ ਗਾ।
ਮੈਂ ਨਹੀਂ ਤੇਰੇ ਵਾਂਗੂ ਆ ਮੱਝਾਂ ਦੇ ਗੋਹੇ ਦੇ ਗੋਹੇ ਚੱਕਣੇ ਚੰਗਾ, ਤੇ ਮੈਂ ਪੜ੍ਹ ਕੇ ਕੋਈ ਨੌਕਰੀ ਤੇ ਲੱਗਣਾਗਾ।
ਚੱਲ ਕੋਈ ਨਾ, ਜਦੋਂ ਨੌਕਰੀ ਤੇ ਲੱਗੇਂਗੀ ਦੇਖੀ ਜਾਊ, ਪਰ ਹੁਣ ਤਾਂ ਨਾ ਤੈਨੂੰ ਗੋਹਾ ਹੀ ਚੱਕਣਾ ਪੈਣਾ ਭੈਣ ਦੇ ਘਰੇ।
ਇੱਕ ਗੱਲ ਆ, ਗੋਹਾ ਗੋਹਾ ਤਾਂ ਰਹਿਣ ਦੀ ਆ, ਭਾਂਡੇ ਭੁੰਡੇ ਰੋਟੀ ਰੋਟੀ ਤਾਂ ਪਾ- ਕਰ ਦੂੰਗੀ ਯਾਰ। ਹੈਂ, ਗੋਹਾ ਤੇਰੇ ਦਿਓਰ ਨੂੰ ਕਹਿ ਦੀ, ਉਹ ਵੀ ਤਾਂ ਵਿਹਲਾ ਤੁਰਿਆ ਫਿਰਦਾ।
ਉਹ ਪਾਣੀ ਦਾ ਗਲਾਸ ਤਾਂ ਚੱਕ ਕੇ ਨਹੀਂ ਪੀਂਦੇ ਹੈਗੇ। ਆਹ ਦੇਖ ਲੈ, ਆਹ ਦੇਖੀ, ਆਹ ਭਾਂਡੇ ਦੇਖ ਲੈ।
ਇੱਕ ਗੱਲ ਸਾ ਦੱਸ ਮੈਨੂੰ, ਤੈਨੂੰ ਪਤਾ ਤਾਂ ਹੈਗਾ ਮੈਨੂੰ ਤਾਂ ਆਪ ਕੰਮ ਘੱਟ ਕਰਨਾ ਆਉਂਦਾ, ਤੂੰ ਮੈਨੂੰ ਐਵੇਂ ਬੁਲਾ ਲੈਂਦੀ ਆ।
ਕੋਈ ਨਾ, ਸਿੱਖ ਲੇਂਗੀ ਕੰਮ ਕਰਨਾ। ਵੇ ਆ ਜਾ, ਲਿਆ ਪਾਣੀ ਹੁਣ। ਦੇਖ ਲੈ, ਲਿਆ ਤਾਂ ਜਲੂਆ ਤੈਨੂੰ।